ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਰਾੜਾ ਸਾਹਿਬ, ਕਰਮਸਰ ਰਾੜਾ ਸਾਹਿਬ ਜੀ। ਕਈ ਦੋਸਤਾਂ ਦੇ, ਮਿੱਤਰਾਂ ਦੇ ਮੈਨੂੰ ਮੈਸੇਜ ਆਏ ਸੀਗੇ ਜੀ ਕਿ ਰਾੜਾ ਸਾਹਿਬ ਜੀ ਦੀ ਵੀਡੀਓ ਵੀਰੇ ਇੱਕ ਵਾਰੀ ਬਣਾ ਦਿਓ ਦੁਬਾਰਾ, ਤੇ ਇਸ ਕਰਕੇ ਆਪਾਂ ਦੁਬਾਰਾ gurudwara ਰਾੜਾ ਸਾਹਿਬ ਪਹੁੰਚੇ ਹਾਂ ਜੀ, ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਨਾਲ ਦੋਸਤੋ ਬਣੇ ਰਹੋ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਵੀਡੀਓ ਦੇਖਿਓ। ਆਪਾਂ ਤੁਹਾਨੂੰ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਜੀ ਦੀ ਪੂਰੀ ਫੁੱਲ ਵੀਡੀਓ ਦਿਖਾਵਾਂਗੇ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੀ, ਤੇ ਉਹ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਤੁਹਾਨੂੰ ਸਾਰੀਆਂ ਅਪਡੇਟ ਹੁੰਦੀਆਂ ਰਹਿਣ ਜੀ। ਤੇ ਚੱਲਦੇ ਹਾਂ ਹੁਣ ਆਪਾਂ gurudwara ਰਾੜਾ ਸਾਹਿਬ ਕਰਮਸਰ ਦੇ ਵਿੱਚ, ਦਿਖਾਉਂਦੇ ਹਾਂ ਜੀ ਤੁਹਾਨੂੰ ਵੀਡੀਓ ਦਾ ਪੂਰਾ ਗੁਰਦੁਆਰਾ ਸਾਹਿਬ ਦਾ। ਇੱਧਰਲੇ ਪਾਸੇ ਤੁਸੀਂ ਦੇਖੋ ਜੀ, ਜੋੜਾ ਘਰ ਆ ਜੀ। ਇੱਧਰ ਰੋਡ ਜੋੜਾ ਘਰ ਆ ਤੇ ਜੋੜੇ ਆਪਾਂ ਜਮ੍ਹਾਂ ਕਰਾਈਏ। 1:30 ਵਜੇ ਦਾ ਟਾਈਮ ਹੋ ਗਿਆ ਜੀ। ਸੰਗਤ ਦੇ ਲੱਗੀ ਹੋਈ ਆ ਲਾਈਨ ਦੇ ਵਿੱਚ ਤੇ ਜੋੜਾ ਜਮ੍ਹਾਂ ਕਰਾ ਕੇ ਫਿਰ ਆਪਾਂ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆ ਵੀਡੀਓ ਨਾਲ ਬਣੇ ਰਹੋ। ਆ ਟੂਟੀਆਂ ਨੇ, ਦੇਖ ਸਕਦੇ ਹੋ, ਟੂਟੀਆਂ ਤੇ ਹੱਥ ਪੈਰ ਧੋਈਏ ਜੀ। ਹੱਥ ਧੋ ਕੇ ਆਪਾਂ ਚੱਲਦੇ ਹਾਂ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਜੀ। ਭੋਰਾ ਸਾਹਿਬ ਦਰਸ਼ਨ ਕਰਨ ਦਾ ਸਮਾਂ ਮੈਂ ਤੁਹਾਨੂੰ ਦਿਖਾ ਰਿਹਾ, ਬੋਰਡ ਦੇ ਉੱਪਰ ਲਿਖਿਆ ਜੀ 9:30 ਤੋਂ 12 ਵਜੇ ਤੱਕ, 2:30 ਵਜੇ ਤੋਂ 5:30 ਵਜੇ ਤੱਕ ਆ ਭੋਰਾ ਸਾਹਿਬ ਦੇ ਦਰਸ਼ਨ ਕਰਨ ਦਾ ਇਹ ਸਮਾਂ ਜੀ। ਤੇ ਸਾਹਮਣੇ ਦੇਖੋ ਬਹੁਤ ਹੀ ਪਿਆਰਾ ਪਾਰਕ ਬਹੁਤ ਵਧੀਆ ਬਣਾਈ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਵੀ ਮੈਨੇਜਮੈਂਟ ਕਮੇਟੀ ਨੇ ਬਹੁਤ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਜੀ ਰਾੜਾ ਸਾਹਿਬ ਜੀ ਦੇ ਵਿੱਚ। ਸੰਗਤਾਂ ਬਹੁਤ ਦੂਰੋਂ ਦੁਰਾਡੇ ਤੋਂ ਚੱਲ ਕੇ ਇਸ ਜਗ੍ਹਾ ਦੇ ਦਰਸ਼ਨ ਕਰਨ ਆਉਂਦੀਆਂ ਨੇ। ਇਹ ਤਪ ਸਥਾਨ ਆ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ। ਇਹ ਘੰਟਾ ਘਰ ਆ ਜੀ। ਸਾਹਮਣੇ ਜੋ ਤੁਸੀਂ ਦਰਸ਼ਨੀ ਡਿਉਢੀ ਜਿਹੜੀ ਸਾਹਮਣੇ ਮੇਨ ਗੇਟ ਦੇ ਬਿਲਕੁਲ ਉੱਪਰ ਆ ਜੀ, ਤੁਸੀਂ ਦੇਖ ਸਕਦੇ ਹੋ ਰਾੜਾ ਸਾਹਿਬ ਜੀ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਦਰਖਤ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ। ਵੀਡੀਓ ਨਾਲ ਬਣੇ ਰਹੋ ਤੇ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਵਿੱਚ ਤੇ ਕਰਾਉਂਦੇ ਹਾਂ ਦਰਸ਼ਨ ਤੁਹਾਨੂੰ। ਦੋਸਤੋ, ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਡੇ ਲਈ ਇੱਦਾਂ ਹੀ ਰੋਜ਼ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਬਸ ਦੋਸਤੋ, ਤੁਹਾਡੇ ਸਾਥ ਦੀ ਆਪਾਂ ਨੂੰ ਲੋੜ ਆ ਜੀ। ਤੁਸੀਂ ਆਪਣਾ ਜਿਹੜੇ ਦੋਸਤ ਮਿੱਤਰ ਰੋਜ਼ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ ਜੀ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੋਸਤਾਂ ਮਿੱਤਰਾਂ ਦਾ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖਦੇ ਨੇ ਜੀ। ਦਰਸ਼ਨ ਕਰਵਾਉਂਦੇ ਹਾਂ ਆਪਾਂ ਜੀ ਦਰਬਾਰ ਸਾਹਿਬ ਦੇ ਤੁਹਾਨੂੰ। ਵੀਡੀਓ ਨਾਲ ਦੋਸਤੋ ਬਣੇ ਰਹੋ।
ਦੇਖੋ, ਸੰਗਤਾਂ ਆਰਾਮ ਵੀ ਕਰ ਰਹੀਆਂ ਨੇ, ਜੋ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਆਉਂਦੀਆਂ ਨੇ। ਦੁਪਹਿਰ ਦਾ ਸਮਾਂ ਵਾ ਜੀ, 1:30 ਵੱਜ ਚੁੱਕੇ ਆ। ਬਾਹਰ ਗਰਮੀ ਬਹੁਤ ਜ਼ਿਆਦਾ ਤੇ ਇੱਧਰ ਪੱਖੇ ਚੱਲਦੇ ਪਏ ਨੇ। ਪੱਖਿਆਂ ਦੇ ਨੀਚੇ ਦੇਖੋ ਸੰਗਤਾਂ ਆਰਾਮ ਕਰ ਰਹੀਆਂ ਨੇ ਤੇ ਦਰਬਾਰ ਸਾਹਿਬ ਜੀ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਦੋਸਤੋ, ਕਰਾਉਣੇ ਆ ਦਰਸ਼ਨ ਤੁਹਾਨੂੰ ਦਰਬਾਰ ਸਾਹਿਬ ਜੀ ਦੇ। ਸਾਹਮਣੇ ਦੇਖੋ, ਇੱਕ ਉੱਪਰਲੇ ਪਾਸੇ ਅਜਾਇਬ ਘਰ ਵੀ ਹੈ, ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਬਹੁਤ ਹੀ ਤਸਵੀਰਾਂ ਲਗਾਈਆਂ ਗਈਆਂ। ਤੁਸੀਂ ਦਰਬਾਰ ਸਾਹਿਬ ਜੀ ਦੇ ਬੈਕ ਸਾਈਡ ਤੋਂ ਪੌੜੀਆਂ ਦਾ ਰਸਤਾ ਜਾਂਦਾ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ। ਕਦੇ ਵੀ ਦੋਸਤੋ ਆਉਂਦੇ ਹੋ ਤਾਂ ਅਜਾਇਬ ਘਰ ਦੇ ਦਰਸ਼ਨ ਵੀ ਜ਼ਰੂਰ ਤੁਸੀਂ ਕਰਿਓ ਜੀ। ਸਿੱਖ ਇਤਿਹਾਸ ਨਾਲ ਸੰਬੰਧਿਤ ਬਹੁਤ ਜ਼ਿਆਦਾ ਤਸਵੀਰਾਂ ਲੱਗੀਆਂ ਨੇ ਜੀ। ਲਓ ਜੀ, ਦਰਬਾਰ ਸਾਹਿਬ ਜੀ ਦਾ ਸਾਹਮਣੇ ਰਸਤਾ, ਸਾਹਿਬ ਸ੍ਰੀ guru Gobind Singh Ji ਮਹਾਰਾਜ ਤੇ ਸ੍ਰੀ guru nanak dev ji ਮਹਾਰਾਜ ਦੀ ਤਸਵੀਰ ਸਾਹਮਣੇ ਐਂਟਰ ਕਰਦੇ ਹੀ ਆਪਣੇ ਦਰਸ਼ਨ ਹੋਏ ਆ ਜੀ। ਪਰਮਾਤਮਾ ਕਰੇ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਜੀ। ਦੋਸਤੋ ਦੇਖੋ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀਆਂ ਬਹੁਤ ਹੀ ਪਿਆਰੀਆਂ ਪਿਆਰੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ। ਦਰਬਾਰ ਸਾਹਿਬ ਬਹੁਤ ਹੀ ਪਿਆਰਾ ਵਾ ਜੀ, ਬਹੁਤ ਜ਼ਿਆਦਾ ਦਿਲ ਲੱਗਿਆ ਦਰਬਾਰ ਸਾਹਿਬ ਜੀ ਦੇ ਵਿੱਚ ਦੇਖ ਕੇ, ਸਾਡੀ ਰੂਹ ਖੁਸ਼ ਹੋ ਗਈ। ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ, ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਕਰੇ ਜੀ। ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਹਮੇਸ਼ਾ ਪਰਮਾਤਮਾ ਬਣਾਈ ਰੱਖੇ, ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ। ਦੋਸਤੋ, ਵੀਡੀਓ ਨੂੰ ਅੱਗੇ ਨਾ ਕੱਢਿਓ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਦੇਖੋ ਜੀ। ਦਰਬਾਰ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ। ਇਹ ਪਵਿੱਤਰ ਸਥਾਨ ਸਿੱਖ ਜਗਤ ਦੀਆਂ ਦੋ ਮਹਾਨ ਸ਼ਖਸੀਅਤਾਂ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਤੇ ਸ਼੍ਰੀਮਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਜੀ ਦੀ ਤਪੋ ਭੂਮੀ ਹੈ ਜੀ, ਜਿੱਥੇ ਉਹਨਾਂ ਨੇ ਅਣਥੱਕ ਘਾਲਣਾ ਘਾਲੀ ਅਤੇ ਮਹਾਨ ਤਪ ਕੀਤਾ ਜੀ। ਜਿਸ ਜਗ੍ਹਾ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਤੋਂ ਭਰੋਸਾਏ ਹੋਏ ਮਹਾਂਪੁਰਸ਼ਾਂ ਵਿੱਚੋਂ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਨਾਂ ਤੇ ਇਸ ਪਵਿੱਤਰ ਸਥਾਨ ਦਾ ਨਾਂ ਕਰਮਸਰ ਰਾੜਾ ਸਾਹਿਬ ਰੱਖਿਆ ਗਿਆ ਜੀ। ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨਾ ਵਾਲਿਆਂ ਤੋਂ ਵਰੋਸਾਏ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇੜੂ ਸਾਹਿਬ ਰਾਮਪੁਰ ਵਾਲਿਆਂ ਦੀ ਹਜ਼ੂਰੀ ਵਿੱਚ ਰਹਿ ਕੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਨੇ ਸਿਮਰਨ ਅਤੇ ਸੇਵਾ ਕਰਦਿਆਂ ਵੈਰਾਗਮਈ ਦਸ਼ਾ ਵਿੱਚ ਸਮਾਂ ਗੁਜ਼ਾਰਿਆ। ਸੰਤ ਬਾਬਾ ਅਤਰ ਸਿੰਘ ਜੀ ਪਾਸੋਂ ਕੀਰਤਨ ਅਤੇ ਮਾਨਵਤਾ ਦੀ ਸੇਵਾ ਦਾ ਵਰਦਾਨ ਪ੍ਰਾਪਤ ਕੀਤਾ ਜੀ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਸੱਚਖੰਡ ਜਾਣ ਮਗਰੋਂ ਗੁਰਧਾਮਾਂ ਦੀ ਯਾਤਰਾ ਕਰਦੇ ਹੋਏ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਪਿੰਡ ਰਾੜਾ ਸਾਹਿਬ ਵਿਖੇ ਪਹੁੰਚੇ ਜੀ। ਪਿੰਡ ਰਾੜਾ ਦੀ ਢੱਕੀ ਨੂੰ ਆਪਣੇ ਤਪੋ ਭੂਮੀ ਬਣਾ ਲਿਆ। ਸੰਗਤਾਂ ਦੀ ਆਵਾਜਾਈ ਸ਼ੁਰੂ ਹੋਣ ਕਰਕੇ ਕਥਾ ਕੀਰਤਨ ਦਾ ਪ੍ਰਵਾਹ ਜਾਰੀ ਰਿਹਾ ਜੀ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਣ ਲੱਗਾ। ਤਕਰੀਬਨ ਕੁਝ ਸਾਲ ਆਪ ਜੀ ਨੇ ਇਸ ਢੱਕੀ ਸਾਹਿਬ ਵਿੱਚ ਡੇਰਾ ਰੱਖਿਆ ਤੇ ਇਸ ਸਥਾਨ ਨੂੰ ਬਹੁਤ ਹੀ ਸੰਗਤਾਂ ਨੂੰ ਪਰਮਾਤਮਾ ਦੇ ਸਿਮਰਨ ਨਾਲ ਜੋੜਿਆ ਜੀ। ਇਸ ਸਥਾਨ ਵਾਸਤੇ ਕੁਝ ਜ਼ਮੀਨ ਇਲਾਕੇ ਦੀਆਂ ਸੰਗਤਾਂ ਵੱਲੋਂ ਦਿੱਤੀ ਗਈ ਅਤੇ ਬਾਕੀ ਜ਼ਮੀਨ ਮੁੱਲ ਖਰੀਦ ਕੇ ਖੇਤੀ ਦੀ ਸੇਵਾ ਸ਼ੁਰੂ ਕੀਤੀ ਗਈ। ਸੇਵਾਦਾਰਾਂ ਅਤੇ ਯਾਤਰੂ ਸੰਗਤਾਂ ਵਾਸਤੇ ਇਮਾਰਤਾਂ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ। ਇਸ ਥਾਂ ਤੇ ਆਪ ਜੀ ਨੇ ਪਹਿਲਾਂ ਡੇਰਾ ਕੀਤਾ ਸੀ, ਉਹ ਥਾਂ ਦਾ ਅਸਥਾਨ ਤੋਂ ਅੱਧਾ ਕਿਲੋਮੀਟਰ ਦੂਰ ਹੈ ਅਤੇ ਦੋਵਾਂ ਮਹਾਂਪੁਰਖਾਂ ਦੀ ਤਪੱਸਿਆ ਦੀ ਨਿਸ਼ਾਨੀ ਇੱਕ ਖੂਹੀ ਅੱਜ ਵੀ ਉੱਥੇ ਮੌਜੂਦ ਹੈ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸੰਸਾਰ ਦੇ ਕੋਨੇ-ਕੋਨੇ ਵਿੱਚ ਜਾ ਕੇ ਅੱਧੀ ਸਦੀ ਗੁਰਮਤਿ ਦਾ ਪ੍ਰਚਾਰ ਕੀਤਾ ਅਤੇ ਲੱਖਾਂ ਹੀ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ। ਆਪ ਨੇ ਇਮਾਰਤਾਂ ਦੀ ਉਸਾਰੀ, ਲੰਗਰ ਦੀ ਸਾਂਭ ਸੰਭਾਲ, ਵਿੱਦਿਅਕ ਅਦਾਰੇ ਅਤੇ ਹਸਪਤਾਲ ਦੀ ਦੇਖਭਾਲ ਵੀ ਜ਼ਿੰਮੇਵਾਰੀ ਸੰਭਾਲੀ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦਾ ਪਿੰਡ ਆਲੋਵਾਲ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ। ਇਹਨਾਂ ਦਾ ਜਨਮ ਵੀ ਉਸ ਜਗ੍ਹਾ ਤੇ ਹੋਇਆ ਜੀ ਤੇ ਇਹਨਾਂ ਨੇ ਇੰਗਲੈਂਡ ਵਿਖੇ ਜੋਤੀ ਜੋਤ ਸਮਾਏ ਜੀ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦਾ ਜਨਮ ਪਿੰਡ ਮਸੀਤਾਂ, ਜ਼ਿਲ੍ਹਾ ਸਿਰਸਾ, ਹਰਿਆਣਾ ਵਿਖੇ। ਇਸ ਜਗ੍ਹਾ ਦੇ ਉੱਪਰ ਸਾਲਾਨਾ ਅਤੇ ਮਾਹਵਾਰੀ ਜੋੜ ਮੇਲੇ ਵੀ ਕਰਵਾਏ ਜਾਂਦੇ ਹਨ ਜੀ। ਪ੍ਰਕਾਸ਼ ਦਿਵਸ ਸਾਹਿਬ ਸ੍ਰੀ guru nanak dev ji ਰੈਣ ਸਥਾਈ ਕੀਰਤਨ, ਪ੍ਰਕਾਸ਼ ਦਿਵਸ ਸਾਹਿਬ ਸ੍ਰੀ guru Gobind Singh Ji ਰੈਣ ਸਥਾਈ ਕੀਰਤਨ, ਖਾਲਸਾ ਸਾਜਨਾ ਦਿਵਸ ਵਿਸਾਖੀ ਵਾਲੇ ਦਿਨ ਵੀ ਮਨਾਇਆ ਜਾਂਦਾ ਜੀ। ਸ਼ਹੀਦੀ ਦਿਵਸ ਸ੍ਰੀ ਗੁਰੂ ਅਰਜਨ ਦੇਵ ਜੀ, ਬਰਸੀ ਸੰਤ ਬਾਬਾ ਅਤਰ ਸਿੰਘ ਜੀ ਰੇੜੂ ਸਾਹਿਬ, ਬਰਸੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ, ਬਰਸੀ ਸੰਤ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ, ਜਨਮ ਦਿਹਾੜਾ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਇਸ ਜਗ੍ਹਾ ਦੇ ਉੱਪਰ ਮਨਾਇਆ ਜਾਂਦਾ ਜੀ। ਜਨਮ ਦਿਹਾੜਾ ਸੰਤ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ, ਉਹਨਾਂ ਦਾ ਵੀ ਜਨਮ ਦਿਹਾੜਾ ਇਸ ਜਗ੍ਹਾ ਦੇ ਉੱਪਰ ਮਨਾਇਆ ਜਾਂਦਾ ਹੈ ਜੀ।
Gurdwara ਸਾਹਿਬ ਅੰਦਰ ਦਰਸ਼ਨੀ ਅਸਥਾਨ ਜੋ ਅਤੇ ਸਹੂਲਤਾਂ ਹਨ, ਦਰਸ਼ਨੀ ਡਿਉਢੀ ਆ ਜੀ, ਘੰਟਾ ਘਰ ਆ, ਦਰਬਾਰ ਸਾਹਿਬ ਆ, ਦੀਵਾਨ ਹਾਲ ਆ, ਭੋਰਾ ਸਾਹਿਬ ਆ, ਲੰਗਰ ਹਾਲ ਆ, ਕਰਮਸਰ ਸਰੋਵਰ ਆ ਜੀ, ਅਜਾਇਬ ਘਰ ਆ, ਲਾਇਬ੍ਰੇਰੀ ਆ, ਤਪ ਸਥਾਨ ਖੂਹੀ ਆ ਜੀ, ਸੰਤ ਬਾਬਾ ਕਿਸ਼ਨ ਸਿੰਘ ਜੀ ਨਿਵਾਸ ਸਥਾਨ ਆ। ਤੇ ਇਸ ਸਥਾਨ ਤੇ ਲੰਗਰ ਜੀ 24 ਘੰਟੇ ਚੱਲਦਾ ਰਹਿੰਦਾ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਆਈਆਂ ਤੇ ਲੰਗਰ ਛਕ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀਰ ਹੁਣੀ ਲੰਗਰ ਦੀ ਸੇਵਾ ਕਰ ਰਹੇ ਆ, ਜੋ ਟਰਾਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਦੇ ਬਰਤਨ ਰੱਖੇ ਹੋਏ ਨੇ ਜੀ। ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਇੱਧਰ ਦੇਖੋ ਬੀਬੀਆਂ ਭਾਂਡਿਆਂ ਦੀਆਂ ਸੇਵਾ ਕਰ ਰਹੀਆਂ ਨੇ ਤੇ ਉੱਪਰਲੇ ਪਾਸੇ ਐਗਜ਼ੌਸਟ ਫੈਨ ਵੱਡਾ ਲੱਗਿਆ ਹੋਇਆ ਜੀ, ਜੋ ਤਾਂ ਕਿ ਇਹਨਾਂ ਨੂੰ ਨਾਲ ਦੀ ਨਾਲ ਹਵਾ ਲੱਗ ਸਕੇ ਸੰਗਤਾਂ ਨੂੰ। ਜੋ ਵੀ ਗੁਰੂ ਘਰ ਆ ਕੇ ਸੰਗਤਾਂ ਸੇਵਾ ਕਰਦੀਆਂ ਨੇ ਸੱਚੇ ਦਿਲ ਨਾਲ ਜੀ, ਪਰਮਾਤਮਾ ਉਹਨਾਂ ਦੀਆਂ ਹਮੇਸ਼ਾ ਝੋਲੀਆਂ ਭਰਦਾ ਵਾ ਜੀ। ਤੇ ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜੋ ਵੀ ਗੁਰੂ ਘਰ ਆ ਕੇ ਇੰਨੇ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਕਰ ਰਹੀਆਂ ਨੇ ਸੰਗਤਾਂ। ਬਹੁਤ ਹੀ ਪਿਆਰੇ ਪਿਆਰੇ ਬੂਟੇ ਰਾੜਾ ਸਾਹਿਬ ਜੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ। ਇੰਨੀ ਦੇਖ ਰੇਖ ਸੰਭਾਲ ਬਹੁਤ ਜ਼ਿਆਦਾ ਵਾ ਜੀ। ਬਹੁਤ ਪਿਆਰ ਤੇ ਸਤਿਕਾਰ ਨਾਲ ਸੰਗਤਾਂ ਆ ਕੇ ਇਹਨਾਂ ਪੌਦਿਆਂ ਦੀ ਦੇਖ ਰੇਖ ਕਰਦੀਆਂ ਨੇ ਜੀ। ਦੇਖੋ ਕਿੰਨੇ ਪਿਆਰੇ ਪਿਆਰੇ ਬੂਟੇ ਰਾੜਾ ਸਾਹਿਬ ਜੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ। ਤੇ ਸਾਹਮਣੇ ਪਾਸਿਓਂ ਤੁਸੀਂ ਦੇਖ ਸਕਦੇ ਹੋ ਇੱਕ ਸ਼ੈੱਡ ਵੀ ਪਾਇਆ ਗਿਆ ਵਾ, ਜੋ ਕਿ ਸੰਗਤਾਂ ਜ਼ਿਆਦਾ ਗਰਮੀ ਜਦੋਂ ਹੋ ਜਾਂਦੀ ਆ, ਸ਼ੈੱਡ ਦੇ ਨੀਚੇ ਵੀ ਬੈਠ ਜਾਂਦੀ ਆ। ਤੇ ਇਹ ਸਰੋਵਰ ਹਾਲ ਨੂੰ ਪੌੜੀਆਂ ਦਾ ਰਸਤਾ ਜਾਂਦਾ ਵਾ ਜੀ। ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ, ਸਰੋਵਰ ਦੀ ਸਫਾਈ ਦਾ ਕੰਮ ਚੱਲ ਰਿਹਾ ਵਾ ਜੀ। ਤੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਤਾ ਸੀਗਾ ਜੀ, ਸਰੋਵਰ ਦਾ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਤੁਹਾਨੂੰ। ਤੇ ਦੇਖੋ ਇੱਧਰ ਖੰਜੂਰਾਂ ਦਾ ਦਰਖਤ ਲੱਗਿਆ ਵਾ, ਖੰਜੂਰਾਂ, ਹਲਕੀਆਂ ਹਲਕੀਆਂ ਖੰਜੂਰਾਂ ਵੀ ਲੱਗ ਗਈਆਂ ਨੇ ਗੁਰੂ ਘਰ ਦੇ ਵਿੱਚ। ਦੇਖੋ ਜੀ, ਇੱਧਰਲੇ ਪਾਸੇ ਅੰਬਾਂ ਦੇ ਬੂਟੇ ਲੱਗੇ ਨੇ ਪਾਰਕ ਦੇ ਵਿੱਚ। ਜਦੋਂ ਕੁਝ ਸਮਾਂ ਪਹਿਲਾਂ ਅਸੀਂ ਛੋਟੇ ਹੁੰਦੇ ਇਸ ਜਗ੍ਹਾ ਤੇ ਆਉਂਦੇ ਹੁੰਦੇ ਸੀਗੇ ਜੀ। ਜਿਸ ਜਗ੍ਹਾ ਦੇ ਉੱਤੇ ਮੈਂ ਤੁਹਾਨੂੰ ਪਾਰਕ ਦਿਖਾ ਰਿਹਾ ਜੀ, ਇਸ ਜਗ੍ਹਾ ਦੇ ਉੱਤੇ ਜਿੱਥੇ ਬੂਟੇ ਲੱਗੇ ਆ, ਇਸ ਜਗ੍ਹਾ ਦੇ ਉੱਪਰ ਸਾਈਕਲ ਸਟੈਂਡ ਹੁੰਦਾ ਸੀਗਾ। ਕੁਝ ਸਮਾਂ ਪਹਿਲਾਂ ਦੀਆਂ ਗੱਲਾਂ, 2004-5 ਦੀ ਗੱਲ ਆ ਜੀ। ਇਸ ਜਗ੍ਹਾ ਦੇ ਉੱਪਰ ਇਹ ਸਾਰੀ ਜੋ ਪਾਰਕ ਬਣੀ ਆ ਰਾੜਾ ਸਾਹਿਬ ਜੀ ਦੇ ਵਿੱਚ, ਇਸ ਜਗ੍ਹਾ ਦੇ ਉੱਪਰ ਸਾਈਕਲ ਸਟੈਂਡ ਹੁੰਦਾ ਸੀ ਸਾਰਾ। ਇੱਧਰਲੇ ਪਾਸੇ ਸਾਈਕਲ ਪਾਰਕਿੰਗ ਹੁੰਦੀ ਸੀ, ਜੋ ਵੀ ਯਾਤਰੀ ਸਾਈਕਲ, ਸਕੂਟਰ, ਮੋਟਰਸਾਈਕਲ ਤੇ ਆਉਂਦੇ ਸੀਗੇ ਜੀ, ਇਹ ਜਗ੍ਹਾ ਦੇ ਉੱਪਰ ਪਾਰਕਿੰਗ ਹੁੰਦੀ ਸੀ। ਇਹਨਾਂ ਨੇ ਵੀ ਦੋਸਤਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਰਾੜਾ ਸਾਹਿਬ ਜੀ ਦਾ ਇਤਿਹਾਸ ਸੁਣਿਆ ਵਾ ਨਾ ਜੀ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਤੇ ਹਮੇਸ਼ਾ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਤਰੱਕੀਆਂ ਬਖਸ਼ੇ ਜੀ ਪ੍ਰਮਾਤਮਾ, ਘਰਾਂ ਦੇ ਵਿੱਚ ਖੁਸ਼ਹਾਲੀ ਰਵੇ ਹਮੇਸ਼ਾ ਉਹਨਾਂ ਦੇ, ਜਿਨ੍ਹਾਂ ਨੇ ਇੰਨੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਵਾਹਿਗੁਰੂ ਦੇ ਘਰ ਦੀ ਵੀਡੀਓ ਦੇਖੀ ਆ ਜੀ। ਦੋਸਤੋ, ਜਿਨ੍ਹਾਂ ਨੇ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਪਹਿਲਾਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ।
ਜੀ ਤੁਹਾਨੂੰ ਆਪਾਂ ਕਰਾਏ ਜੀ ਦਰਸ਼ਨ ਕਰਮਸਰ ਰਾੜਾ ਸਾਹਿਬ ਜੀ ਦੇ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਏ ਜੀ ਦੋਸਤੋ। ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਰੋਜ਼ ਵੀਡੀਓ ਅਪਡੇਟ ਕਰਦੇ ਰਵਾਂਗੇ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਦੋਸਤੋ। ਇੱਧਰ ਮੇਰੇ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ, ਪੂਰੀਆਂ 1 ਕਿਲੋਮੀਟਰ ਤੱਕ ਦੁਕਾਨਾਂ ਲੱਗਦੀਆਂ ਨੇ ਜੀ। ਤੁਸੀਂ ਦੇਖ ਸਕਦੇ ਹੋ ਪੂਰਾ ਸਮਾਨ ਮਿਲਦਾ ਇਸ ਦੁਕਾਨ।
ਇਹ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਜੀ ਦਾ ਇਤਿਹਾਸ ਆ ਜੀ, ਜੋ ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚੋਂ। ਦੋਸਤੋ, ਸਕਰੀਨਸ਼ਾਟ ਲੈ ਕੇ ਬੜੇ ਆਰਾਮ ਤੇ ਪਿਆਰ ਨਾਲ ਤੁਸੀਂ ਪੜ੍ਹ ਸਕਦੇ ਹੋ ਜੀ। ਇਹ ਸਾਰਾ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਜੀ ਦਾ। ਤੇ ਇੱਧਰਲੇ ਪਾਸੇ ਦੇਖ ਸਕਦੇ ਹੋ 1 ਕਿਲੋਮੀਟਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਨੇ। ਐਤਵਾਰ ਦੇ ਦਿਨ ਇਸ ਜਗ੍ਹਾ ਦੇ ਉੱਪਰ ਬਹੁਤ ਜ਼ਿਆਦਾ ਰਸ਼ ਹੁੰਦਾ ਜੀ। ਤੇ ਦੋਸਤੋ, ਹੁਣ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਵਾਂਗੇ ਜੀ, ਨਵੀਂ ਵੀਡੀਓ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੇਰਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਦੋਸਤੋ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।